ਭਾਜਪਾ ਐਸ ਸੀ ਮੋਰਚਾ ਪੰਜਾਬ ਦੇ ਪ੍ਰਧਾਨ ਐਸ ਆਰ ਲਧਰ ਅੱਜ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਵਿੱਚ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਸਤਾਈ ਲੋਕਾਂ ਦੀ ਮੌਤ ਹੋਈ ਸੀ, ਅੱਜ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਵਾਈਸ ਪ੍ਰਧਾਨ ਐਸ ਸੀ ਮੋਰਚਾ ਪੰਜਾਬ ਸੰਜੀਵ ਅਟਵਾਲ, ਹਰਦੀਪ ਸਿੰਘ ਗਿੱਲ, ਪਰਮਜੀਤ ਸਿੰਘ ਕੰਠ, ਸੰਤੋਖ ਸਿੰਘ ਗੁਮਟਾਲਾ, ਕੁਮਾਰ ਅਮਿਤ, ਚੰਨਣ ਸਿੰਘ ਅਤੇ ਹੋਰ ਵੀ ਲੋਕ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਗੱਲਬਾਤ ਕਰ ਲਓ ਥੋੜ੍ਹੀ ਜਿਹੀ ਹੋਰ।
ਭੈਣ ਜੀ, ਸਾਨੂੰ ਬਹੁਤ ਅਫਸੋਸ ਹੋਇਆ ਜੋ ਭਾਰਤ ਸਰਕਾਰ ਸਵਾ ਅੱਠ ਲੱਖ ਰੁਪਈਆ ਦੇ ਰਹੀ ਹੈ ਸਾਰਿਆਂ ਨੂੰ, ਉਹ ਅਸੀਂ ਵੀ ਡੀਸੀ ਨਾਲ ਗੱਲ ਕੀਤੀ ਹੈ, ਉਹ ਵੀ ਅਸੀਂ ਤੁਹਾਨੂੰ ਦਵਾਵਾਂਗੇ ਬਹੁਤ ਜਲਦੀ। ਔਰ ਉਸ ਤੋਂ ਇਲਾਵਾ ਤੁਹਾਨੂੰ ਪੈਨਸ਼ਨ ਲਵਾ ਕੇ ਦਿਆਂਗੇ, ਬੱਚਿਆਂ ਦੀ ਪੜ੍ਹਾਈ ਦਾ ਜਾਂ ਰੁਜ਼ਗਾਰ ਦਾ ਵੀ ਪ੍ਰਬੰਧ ਕਰਕੇ ਦਿਆਂਗੇ। ਇਹਦੇ ਨਾਲ ਨਾਲ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਇਹਨਾਂ ਪਰਿਵਾਰਾਂ ਨੂੰ ਵੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਜੇ।
ਜੀ, ਮੈਂ ਸੰਜੀਵ ਅਟਵਾਲ, ਬੀਜੇਪੀ ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਅਸੀਂ ਬੀਜੇਪੀ ਐਸਸੀ ਮੋਰਚਾ ਦੇ ਪ੍ਰਧਾਨ ਸ਼੍ਰੀ ਐਸ ਆਰ ਲੱਧੜ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਅ, ਭੰਗਾਲੀ ਕਲਾਂ, ਪਹਿਲਾਂ ਤਲਵੰਡੀ ਤੋਂ ਹੋ ਕੇ ਆਏ, ਹੁਣ ਭੰਗਾਲੀ ਕਲਾਂ ਪਿੰਡ ਦੇ ਵਿੱਚ ਅਸੀਂ ਹੈਗੇ ਆ। ਉਹ ਪਰਿਵਾਰਾਂ ਨੂੰ ਮਿਲੇ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਜਿਹਨਾਂ ਦੇ ਬੱਚੇ, ਘਰ ਦੇ ਬਜ਼ੁਰਗ ਵਿੱਚ ਘੱਟ ਉਮਰ ਦੇ ਵੀ ਸੀ ਜਿਹੜੇ ਉਹ ਡੈਥ ਹੋਈ ਆ। ਉਹਦੇ ਸੰਬੰਧ ਸਾਡਾ ਐਸਸੀ ਮੋਰਚਾ ਦਾ ਅੱਜ ਵਫਦ ਜਿਹੜਾ ਆ ਐਸ ਆਰ ਲੱਧੜ ਦੀ ਰਹਿਨੁਮਾਈ ਹੇਠ ਵਿੱਚ ਇੱਥੇ ਪਿੰਡ ਪਹੁੰਚੇ ਆ ਤੇ ਅਸੀਂ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਵੀ ਜੋ ਤੁਹਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ। ਅਸੀਂ ਦੇਖੋ ਨਸ਼ੇ ਦੇ ਖਿਲਾਫ ਆ, ਨਸ਼ਾ ਸਾਨੂੰ ਨਹੀਂ ਕਰਨਾ ਚਾਹੀਦਾ, ਪਰ ਜੇ ਉਹ ਜਿਹੜਾ ਜਿਹਨੂੰ ਨਸ਼ਾ ਹੀ ਜ਼ਹਿਰ ਦੇ ਰੂਪ 'ਚ ਦਿੱਤਾ ਜਾਵੇ, ਉਹਦੇ ਅਸੀਂ ਬਰਖਲਾਫ ਆ। ਇਹ ਭਗਵੰਤ ਮਾਨ ਨੂੰ ਚਾਹੀਦਾ ਸੀ ਕਿ ਇਹਨਾਂ ਦੇ ਉੱਤੇ ਕਾਰਵਾਈ ਪਹਿਲੇ ਹੀ ਕਰਨੀ ਚਾਹੀਦੀ ਸੀ ਵੀ ਪਹਿਲਾਂ ਵਿਕ ਰਿਹਾ ਸੀ, ਉੱਤੇ ਕਾਰਵਾਈ ਕਰਨੀ ਹੈ, ਨਾ ਕਿ ਬ- ਮੌਤਾਂ ਹੋ ਗਈ ਉਦੋਂ ਕਾਰਵਾਈ ਕੀਤੀ। ਅਸੀਂ ਭਗਵੰਤ ਮਾਨ ਨੂੰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਸਰਕਾਰ ਆ ਬਿਲਕੁਲ ਫੇਲ ਆ। ਤੁਸੀਂ ਨਸ਼ੇ ਇੰਨੇ ਵਧਾਤੇ ਆ ਕਿ ਘਰ ਘਰ ਲੋਕ ਸਰਿੰਜਾਂ ਲਾ ਕੇ, ਸਰਿੰਜਾਂ ਸਮੇਤ ਨਸ਼ੇ ਕਰਕੇ ਮਰ ਰਹੇ ਆ। ਲ- ਕੋਈ ਵੀ ਨਸ਼ੇ ਦੀ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਖਤਮ ਕਰ ਦੇਣਾ, ਤੁਹਾਡੇ ਖਤਮ ਦੇ ਕਰਨ ਦੇ ਵਿੱਚ ਵੀ ਬੰਦੇ ਖਤਮ ਹੋਈ ਜਾਂਦੇ ਇੱਥੇ, ਨਸ਼ਾ ਤੁਹਾਡੇ ਕੋਲ ਖਤਮ ਨਹੀਂ ਹੋਇਆ, ਬੰਦੇ ਨਸ਼ੇ ਕਰ ਕਰਕੇ ਖਤਮ ਹੋਈ ਜਾਂਦੇ ਆ। ਇਸ ਕਰਕੇ ਅਸੀਂ ਤੁਹਾਨੂੰ ਮੰਗ ਕਰਦੇ ਆ, ਸਾਡੀ ਜਿਹੜੀ ਕੇਂਦਰ ਸਰਕਾਰ ਆ, ਅਸੀਂ ਉਹ ਤੋਂ ਜੋ ਵੀ ਸਹੂਲਤ ਹੋਊਗੀ ਇਹਨਾਂ ਐਸਸੀ ਪਰਿਵਾਰਾਂ ਨੂੰ ਉਹ ਲੈ ਕੇ ਦੇਵਾਂਗੇ। ਜੋ ਪੰਜਾਬ ਸਰਕਾਰ ਨੇ ਦਿੱਤੀ ਆ, ਉਹ ਉਸ ਤੋਂ ਇਲਾਵਾ ਸਵਾ ਅੱਠ ਲੱਖ ਸਾਡੇ ਜਿੱਦਾਂ ਲੱਧੜ ਸਾਹਿਬ ਜਿਹੜੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਇੱਥੇ ਕਿਹਾ ਵੀ ਅਸੀਂ ਲੈ ਕੇ ਦੇਵਾਂਗੇ। ਔਰ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਉਹ ਵੀ ਨਾਲ, ਦਿਹਾਤੀ ਪ੍ਰਧਾਨ ਨੇ, ਉਹ ਵੀ ਨਾਲ ਹੋ ਕੇ ਇਹਨਾਂ ਦੇ ਕਾਗਜ਼ ਡਾਕੂਮੈਂਟ ਜੋ ਵੀ ਆ ਕੰਪਲੀਟ ਕਰਾ ਕੇ ਇਹਨਾਂ ਨੂੰ ਸਹੂਲਤ ਦੇਵਾਂਗੇ। ਐਸਸੀ ਸਮਾਜ ਦੇ ਦੇ ਨਾਲ, ਜੋ ਕਿ ਜ਼ਿਆਦਾਤਰ ਐਸਸੀ ਸਮਾਜ ਦੇ ਲੋਕ ਨੇ, ਇਹਨਾਂ ਨਾਲ ਐਸਸੀ ਮੋਰਚਾ ਪੰਜਾਬ ਬੀਜੇਪੀ ਇਹਦੇ ਨਾਲ ਖੜਾ ਆ। ਇੰਨਾ ਹੀ ਕਹਿੰਦਾ।
ਕਲਾਂ ਚ ਆਏ ਹੋ,
ਮੈਂ ਐਸ ਆਰ ਲੱਦੜ, ਆ ਭਾਰਤੀ ਜਨਤਾ ਪਾਰਟੀ ਦਾ ਪ੍ਰੈਜ਼ੀਡੈਂਟ ਐਸ ਸੀ ਮੋਰਚੇ ਦਾ। ਮੇਰੇ ਨਾਲ ਸਾਡੇ ਜਨਰਲ ਸੈਕਟਰੀ ਹਰਦੀਪ ਸਿੰਘ ਗਿੱਲ ਜੀ, ਵਾਈਸ ਪ੍ਰੈਜ਼ੀਡੈਂਟ ਸਾਡੇ ਦੋ ਆਪਣਾ ਪਰਮਜੀਤ ਸਿੰਘ ਕੈਂਥ ਜੀ ਤੇ ਨਾਲ ਸਾਡੇ ਅਟਵਾਲ ਸਾਹਿਬ, ਸਾਡੇ ਆਪਣਾ ਕੌਮੀ ਜਿਹੜਾ ਮੋਰਚਾ ਹੈਗਾ ਐਸਸੀ ਮੋਰਚਾ, ਉਹਨਾਂ ਦੇ ਜਿਹੜੇ ਮਿਸਟਰ ਗੁਮਟਾਲਾ ਜੀ, ਸੰਤੋਖ ਸਿੰਘ ਗੁਮਟਾਲਾ ਜੀ ਤੇ ਹੋਰ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਬਹੁਤ ਸਾਰੇ ਲੀਡਰ, ਅਸੀਂ ਅੱਜ ਇਸ ਪਿੰਡ ਪੰਗਾਲਾ ਪੰਗਾਲੀ ਕਲਾਂ ਦੇ ਵਿੱਚ ਆਏ ਹਾਂ, ਕਿਉਂਕਿ ਮਜੀਠਾ ਦੇ ਵਿੱਚ ਜਿਹੜਾ ਗੰਦੀ ਸ਼ਰਾਬ ਪੀਣ ਦਾ ਇੰਸੀਡੈਂਟ ਹੋਇਆ, ਸਤਾਈ ਮੌਤਾਂ ਹੋਈਆਂ, ਉਹਦੇ ਵਿੱਚੋਂ ਪੰਗਾਲੀ ਕਲਾਂ ਦੀਆਂ ਹੀ ਇਕੱਲੀਆਂ ਅੱਠ ਮੌਤਾਂ ਹੋਈਆਂ। ਤੇ ਸਾਨੂੰ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਅੱਜ ਅਸੀਂ ਕੋਈ ਸੰਤਾਵਨਾ ਦੇ ਸਕੀਏ, ਕੋਈ ਆਪਣਾ ਇਹਨਾਂ ਨਾਲ ਦੁੱਖ ਸਾਂਝਾ ਕਰ ਸਕੀਏ। ਭਾਰਤ ਸਰਕਾਰ ਹਰੇਕ ਅਨੁਸੂਚਿਤ ਜਾਤੀ ਦੇ ਉਸ ਵਿਅਕਤੀ ਨੂੰ ਜਿਸ ਤਰ੍ਹਾਂ ਦੀ ਅਨਹੋਈ ਮੌਤ ਹੁੰਦੀ ਹੈ ਤਾਂ ਸਵਾ ਅੱਠ ਲੱਖ ਰੁਪਈਆ ਗ੍ਰਾਂਟ ਦੇ ਤੌਰ ਤੇ ਇੱਕ ਮੁਸ਼ਤਾ ਦਿੰਦੀ ਹੈ, ਜਿਹਦੇ 'ਚੋਂ ਪੰਜਾਹ ਪਰਸੈਂਟ ਪੋਸਟਮਾਰਟਮ ਹੋਣ ਤੋਂ ਤੁਰੰਤ ਬਾਅਦ ਦੇਣਾ ਹੁੰਦਾ ਆ। ਉਹ ਆਪਣਾ ਇੱਥੇ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਜੇ ਤੱਕ ਨਹੀਂ ਦਿੱਤਾ ਹੈਗਾ। ਪੰਜਾਬ ਸਰਕਾਰ ਨੇ ਆਪਣਾ ਕੋਈ ਸਾਡਾ ਵੀਰ, ਸਾਡਾ ਬੱਚਾ ਇੱਕ ਆਪਣਾ ਕਿਸਾਨ ਮੂਵਮੈਂਟ ਦੇ ਦੌਰਾਨ ਖਨੌਰੀ ਦੇ ਲਾਗੇ ਸ਼ੁਭਕਰਨ ਉਹਦੀ ਮੌਤ ਹੋ ਗਈ ਸੀਗੀ, ਤਾਂ ਉਹਨੂੰ ਇੱਕ ਕਰੋੜ ਰੁਪਈਆ ਦਿੱਤਾ। ਇੱਕ ਉਹਨੂੰ ਆਪਣਾ ਸਰਕਾਰੀ ਨੌਕਰੀ ਉਹਦੇ ਪਰਿਵਾਰ ਨੂੰ ਦਿੱਤੀ, ਉਹਦੀ ਭੈਣ ਨੂੰ। ਸੋ ਕਿਸੇ ਵੀ ਪਰਿਵਾਰ ਦਾ, ਇਹ ਵੀ ਮਿਲੇ ਜੁਲੇ ਪਰਿਵਾਰ ਹੈ ਜਿਨ੍ਹਾਂ ਦੇ ਵਿੱਚ ਅੱਜ ਮੌਤਾਂ ਸਤਾਈ ਹੋਈਆਂ ਮਜੀਠੇ ਦੇ ਵਿੱਚ। ਅਸੀਂ ਕੋਈ ਮਹਿਰਾ ਪਰਿਵਾਰ ਵੀ ਸਾਡੇ ਵਿੱਚ ਅੱਜ ਬੈਠੇ ਹੈਗੇ ਆ ਤੇ ਦੂਜੇ ਪਿੰਡਾਂ ਦੇ ਵਿੱਚ ਕਈ ਹੋਰ ਪਰਿਵਾਰ ਵੀ ਹੈਗੇ ਜਿਹੜੇ ਆਪਣਾ ਨਾਨ ਸ਼ਡਿਊਲਡ ਕਾਸਟ ਹੈ। ਅਸੀਂ ਚਾਹੁੰਦੇ ਹੈਗੇ ਕਿ ਪੰਜਾਬ ਸਰਕਾਰ ਸਭ ਦੇ ਨਾਲ ਸੇਮ ਟਰੀਟਮੈਂਟ ਕਰੇ। ਜਿਹੜੀ ਮੌਤ ਤਾਂ ਮੌਤ ਹੈ, ਜੇ ਆਪਾਂ ਉਹਨਾਂ ਨੂੰ ਇੱਕ ਕਰੋੜ ਰੁਪਈਆ ਦੇ ਸਕਦੇ ਹਾਂ ਤਾਂ ਇਹਨਾਂ ਲੋਕਾਂ ਨੂੰ ਵੀ ਇੱਕ ਕਰੋੜ ਦੇਣਾ ਚਾਹੀਦਾ। ਮੈਂ ਦੇਖਿਆ ਬਹੁਤ ਛੋਟੇ ਛੋਟੇ ਬੱਚੇ ਆ ਕਈਆਂ ਦੇ, ਕੁੜੀਆਂ ਵਿਆਹੁਣ ਵਾਲੀਆਂ ਹੈਗੀਆਂ ਆ, ਬੱਚੇ ਬੇਰੁਜ਼ਗਾਰ ਹੈ, ਮੁੰਡੇ ਬੇਰੁਜ਼ਗਾਰ ਹੈਗੇ ਆ, ਕੁੜੀਆਂ ਆਪਣਾ ਕੋਈ ਕਿਸੇ ਤਰ੍ਹਾਂ ਦਾ ਉਹਨਾਂ ਦੀ ਡੋਲੀ ਘਰੋਂ ਕੱਢਣੀ ਹੈਗੀ ਆ, ਨੌਜਵਾਨ ਜਿਹੜੀਆਂ ਲੜਕੀਆਂ ਵਿਧਵਾ ਹੋ ਗਈਆਂ ਹੈਗੀਆਂ। ਸੋ ਸਾਨੂੰ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਸੈਂਸਿਟਿਵ ਹੋਣਾ ਚਾਹੀਦਾ ਹੈਗਾ, ਸੰਵੇਦਨਸ਼ੀਲਤਾ ਦੇ ਨਾਲ ਇਹਨਾਂ ਦੇ ਨਾਲ ਡੀਲ ਕਰਨਾ ਚਾਹੀਦਾ ਆ। ਇਹਨਾਂ ਨੂੰ ਆਪਣਾ ਦਸ ਲੱਖ ਦੇ ਕੇ ਇਹਨਾਂ ਦਾ ਮੂੰਹ ਬੰਦ ਕਰਨ ਦੀ ਲੋੜ ਨਹੀਂ ਹੈ। ਇਹਨਾਂ ਨੂੰ ਜਿਹੜੀ ਭਾਰਤ ਸਰਕਾਰ ਨੇ ਸਵਾ ਅੱਠ ਲੱਖ ਰੁਪਈਆ ਦੇਣਾ ਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕੋਈ ਛੇਤੀ ਤੋਂ ਛੇਤੀ ਇਹਨਾਂ ਦੀਆਂ ਫਾਈਲਾਂ ਬਣਾ ਕੇ ਭੇਜੇ ਤਾਂ ਕਿ ਇਹਨਾਂ ਨੂੰ ਮਿਲੇ। ਚਾਰ ਲੱਖ ਰੁਪਈਆ ਦਾ ਨਾਲ ਤੁਰੰਤ ਦੇਣਾ ਹੁੰਦਾ ਹੈਗਾ, ਹਦਾਇਤਾਂ ਹੈਗੀਆਂ ਆ ਪ੍ਰਸ਼ਾਸਨ ਨੇ, ਉਹ ਵੀ ਨਹੀਂ ਦਿੱਤਾ ਅਜੇ। ਲੇਕਿਨ ਇਹਦੇ ਪਿੱਛੇ ਜਿਹੜਾ ਮਾਫੀਆ ਆ, ਇਹ ਕਦੇ ਆਪਣੀਆਂ ਮੌਤਾਂ ਹੋ ਰਹੀਆਂ ਆ ਗੁੱਜਰਾਂ ਪਿੰਡ, ਹਰਪਾਲ ਚੀਮਾ ਦੇ ਪਿੰਡਾਂ, ਜਿਹੜਾ ਦਿੜਬੇ ਹਲਕੇ ਦਾ ਪਿੰਡ ਹੈ, ਤੇਈ ਮੌਤਾਂ ਉੱਥੇ ਹੋਈਆਂ ਪਿਛਲੇ ਸਾਲ ਤੋਂ ਵੀਹ ਸੌ ਚੌਵੀ ਦੇ ਵਿੱਚ। ਹੁਣ ਸਤਾਈ ਮੌਤਾਂ ਮਜੀਠੇ 'ਚ ਹੋ ਗਈਆਂ, ਤਿੰਨ ਮੌਤਾਂ ਤਿੰਨ ਚਾਰ ਦਿਨ ਹੋਏ ਆ ਲੁਧਿਆਣੇ ਹੋ ਗਈਆਂ, ਉਹ ਵੀ ਅਨੁਸੂਚਿਤ ਜਾਤੀ ਦੇ ਲੋਕ ਸੀਗੇ। ਸੋ ਇਹ ਕਿੱਥੇ ਜਾ ਕੇ ਰੁਕੇਗਾ ਕੰਮ? ਇਹਨਾਂ ਲੋਕਾਂ ਨੂੰ ਨੱਥ ਪਾਉਣ ਦੀ ਲੋੜ ਹੈ, ਇਹ ਲੋਕਾਂ ਨੂੰ ਨੰਗਿਆਂ ਚਿੱਟਿਆਂ ਕਰਨ ਦੀ ਲੋੜ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਆ ਕਿ ਪੁਲਿਸ ਦੇ ਆਪਣਾ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੀ ਸ਼ਹਿ ਤੋਂ ਬਗੈਰ ਇਹ ਕੰਮ ਹੋ ਨਹੀਂ ਸਕਦਾ। ਫਿਰ ਆਪਣਾ ਪੋਲੀਟੀਸ਼ੀਅਨ ਹੈ ਜਿਹੜੇ, ਉਹ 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 ਬੇਨਕਾਬ ਹੋਣੇ ਚਾਹੀਦੇ ਕਿ ਕੌਣ ਹੈ ਇਹਨਾਂ ਦੇ ਪਿੱਛੇ। ਇਹਨਾਂ ਦੇ ਤਾਂ ਐਮਐਲਏ ਹੀ ਆਪਣਾ ਰਮਨ ਅਰੋੜਾ ਵਰਗੇ ਚੁੱਕ ਚੁੱਕ ਕੇ ਅੰਦਰ ਕਰ ਰਹੇ। ਇਹਨਾਂ ਦਾ ਤਾਂ ਬਵੰਜਾ ਐਮਐਲਏ ਦਾ ਕ੍ਰਿਮੀਨਲ ਰਿਕਾਰਡ ਹੈ ਆਮ ਆਦਮੀ ਪਾਰਟੀਆਂ ਦਾ। ਤੋ ਇਸ ਕਰਕੇ ਇਹ ਜਿਹੜੀ ਸਰਕਾਰ ਹੈਗੀ ਆ, ਇਹ ਬਿਲਕੁਲ ਗੈਰ ਜ਼ਿੰਮੇਵਾਰ ਸਰਕਾਰ ਹੈ। ਔਰ ਆਪਣਾ ਜਿਹੜਾ ਆਪਣਾ ਇੱਕ ਪਾਸੇ ਤਾਂ ਅਸੀਂ ਛੱਬੀ ਪਹਿਲਗਾਮ ਦੇ ਵਿੱਚ ਸਾਡੇ ਲੋਕੀ ਮਰੇ ਆ ਤੇ ਅਸੀਂ ਪਾਕਿਸਤਾਨ ਤੇ ਅਟੈਕ ਕਰਤਾ, ਇੱਕ ਪਾਸੇ ਸਾਡੇ ਸਤਾਈ ਸਤਾਈ ਲੋਕੀ ਮਰ ਰਹੇ ਆ, ਸਾਡੇ ਆਪਣੇ ਸੂਬੇ ਦੇ ਵਿੱਚ ਮਰ ਰਹੇ ਆ ਔਰ ਅਸੀਂ ਸੁੱਤੇ ਪਏ ਆ। ਤੋ ਇਹ ਕਦੋਂ ਜਾਗੇਗੀ ਇਹ ਆਪਣਾ ਭੰਡ ਸਰਕਾਰ, ਕਦੋਂ ਜਾਗੇਗੀ? ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਸਭ ਦੇ ਨਾਲ, ਕਿਸੇ ਜਾਤੀ ਧਰਮ ਦਾ, ਸਾਡਾ ਸੰਵਿਧਾਨ ਸਭ ਨੂੰ ਇਕੁਅਲ ਟਰੀਟਮੈਂਟ ਦਿੰਦਾ ਆ, ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ, ਕਿਸੇ ਦਾ ਪੁੱਤ ਨਹੀਂ ਮਰਨਾ ਚਾਹੀਦਾ, ਚਾਹੇ ਜਿਹੜੀ ਵੀ ਜਾਤੀ ਦੇ ਨਾਲ ਜਾਤੀ ਹੋਈ ਅੱਜ ਪਰਿਵਾਰ ਦਾ ਜੀ ਗਿਆ, ਸਭ ਨੂੰ ਇਕੁਅਲ ਟਰੀਟਮੈਂਟ ਮਿਲੇ, ਸਭ ਨੂੰ ਕਰੋੜ ਕਰੋੜ ਰੁਪਈਆ ਮਿਲੇ, ਸਭ ਦੇ ਪਰਿਵਾਰਾਂ 'ਚ ਇੱਕ ਇੱਕ ਨੌਕਰੀ ਮਿਲੇ ਸਭ ਦਾ। ਜੋ ਭਾਰਤ ਸਰਕਾਰ ਹੈਗੀ ਆ, ਉਹ ਪੈਨਸ਼ਨ ਲਾਏਗੀ ਇਹਨਾਂ ਦੀ ਪੰਜ ਹਜ਼ਾਰ ਰੁਪਈਆ, ਕੋਈ ਵਿਧਵਾ ਹੋ ਗਈ ਆ ਭੈਣ ਜਾਂ ਮਾਂ ਆ।
ਸੀ ਮੋਰਚਾ ਪੰਜਾਬ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਐਸ ਆਰ ਲੱਧੜ ਆਈ ਸਾਬਕਾ ਆਈਐਸ ਤੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਅਨੁਸੂਚਿਤ ਜਾਤੀ ਮੋਰਚਾ, ਭਾਰਤੀ ਜਨਤਾ ਪਾਰਟੀ ਦੀ ਪੰਜਾਬ ਲੀਡਰਸ਼ਿਪ ਵੱਲੋਂ ਅੱਜ ਇੱਥੇ ਜਿੱਥੇ ਦੁੱਖ ਪ੍ਰਗਟ ਕਰਨ ਆਏ, ਉੱਥੇ ਕੇਂਦਰ ਸਰਕਾਰ ਵੱਲੋਂ ਜਿਹੜਾ ਸਵਾ ਅੱਠ ਸਵਾ ਅੱਠ ਲੱਖ ਰੁਪਏ ਦੀ ਜਿਹੜੀ ਇਹਨਾਂ ਨੂੰ ਸਹਾਇਤਾ ਰਾਸ਼ੀ ਮਿਲਣੀ ਆ, ਉਹਦੇ ਸਬੰਧ 'ਚ ਇਹਨਾਂ ਨੂੰ ਜਾਣਕਾਰੀ ਦੇਣ ਤੇ ਇਹਨਾਂ ਤੋਂ ਆਉਣ ਵਾਲੇ ਇਹਨਾਂ ਦੇ ਜਿਹੜੇ ਫਾਈਲਾਂ ਭਰਨ ਵਾਸਤੇ ਹੋਰ ਜਿਹੜੇ ਜ਼ਰੂਰੀ ਕਾਗਜ਼ਾਤ ਉਹ ਪੂਰੇ ਕਰਨ ਵਾਸਤੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਉਪਰਾਲਾ ਕੀਤਾ ਤੇ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀਆਂ ਨੌਕਰੀਆਂ ਤੇ ਪੈਨਸ਼ਨ ਕੇਂਦਰ ਸਰਕਾਰ ਵੱਲੋਂ ਮਿਲਣੀਆਂ, ਉਹਦੇ ਸਬੰਧ 'ਚ ਅੱਜ ਭੰਗਾਲੀ ਪਿੰਡ ਪਹੁੰਚੇ ਆ। ਤੇ ਪੰਜਾਬ ਸਰਕਾਰ ਨੇ ਜਿਹੜੀ ਨਾ ਕਾਫੀ ਛੋਟੀ ਜਿਹੀ ਅਮਾਉਂਟ ਦਿੱਤੀ ਆ, ਉਹਦੇ ਉੱਤੋਂ ਵੀ ਭਾਰਤੀ ਜਨਤਾ ਪਾਰਟੀ ਇਹਨੂੰ ਇਹਦਾ ਵਿਰੋਧ ਕਰ ਰਹੀ ਹੈ ਤੇ ਮੰਗ ਕਰ ਰਹੀ ਹੈ ਕਿ ਇਹਨਾਂ ਨੂੰ ਜੇ ਹੋਰ ਮੌਤਾਂ ਦੇ ਸਬੰਧ ਵਿੱਚ ਜਿਹੜਾ ਉਹਨਾਂ ਨੂੰ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾ ਸਕਦਾ ਤੇ ਇਹ ਗਰੀਬ ਪਰਿਵਾਰਾਂ ਨੂੰ ਇਹ ਕਿਉਂ ਨਹੀਂ ਦਿੱਤਾ ਜਾ ਸਕਦਾ? ਇਹਨੂੰ ਯਕੀਨੀ ਬਣਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਵਿੱਚ ਲੰਬਾ ਸੰਘਰਸ਼ ਕਰੇਗੀ।